ਪੰਜਾਬ ਸਰਕਾਰ ਵੱਲੋਂ ਜਿਹੜਾ ਯੋਧ ਨਸ਼ਾ ਮਰੋਗ ਜਿਹੜੀ ਮੈਂ ਚੱਲ ਰਹੀ ਹੈ ਉਸ ਤੇ ਸਾਡੇ ਫ੍ਰੀਕੋਡ ਪੀਸ ਨੂੰ ਬਹੁਤ ਹੀ ਵੱਡੀ ਕਾਮਯਾਬੀ ਪ੍ਰਾਪਤ ਹੋਈ ਜਦੋਂ ਸਾਡੇ ਐਸਐਚਓ ਨਜੀਬ ਪੱਟੀ ਜਿਹੜੇ ਸਾਧਕ ਨੇ ਇਹਨਾਂ ਦੇ ਟੀਮ ਦੇ ਏਐਸਆਈ ਰਾਜਿੰਦਰ ਸਿੰਘ ਜੋ ਕਿ ਇੱਕ ਸਰਚ ਅਫਸਰ ਜਾਨ ਬਾਹਰ ਸਿੰਘ ਤੇ ਉਹਨਾਂ ਨੂੰ ਇੱਕ ਦਾਣਾ ਮੰਡੀ ਦੇ ਦੋ ਸ਼ਕਤੀ ਲੜਕੇ ਦਿਖਾਈ ਦਿੱਤੇ ਜਿਨ੍ਹਾਂ ਦਾ ਨਾਮ ਚਮਸ਼ੇਰ ਸਿੰਘ ਜਿਹੜਾ ਵਾਸੀ ਫਤੇ ਚੱਕ ਜ਼ਿਲ੍ਹਾ ਤਰਨਤਾਰ ਅਦੇ ਜਿਹੜਾ ਦੂਸਰਾ ਸੀ ਗਗਨਦੀਪ ਸਿੰਘ ਵਾਸੀ ਤੋਤਾਲਾ ਜਿਹੜਾ ਤਰਨਤਾਰ ਦੇ ਰਹਿਣ ਵਾਲੇ ਸੀ ਜਦੋਂ ਇਹਨਾਂ ਨੂੰ ਛੱਕ ਦੇ ਅਦਾਲਤ ਚ ਚੈੱਕ ਕੀਤਾ ਗਿਆ ਤਾਂ ਇਹਨਾਂ ਦੋਨਾਂ ਦੀ ਜਦੋਂ ਸਰਚ ਕੀਤੀ ਗਈ ਸਰਚ ਮੇਰੇ ਮੈਨੂੰ ਮੌਕੇ ਤੇ ਬੁਲਾਇਆ ਗਿਆ ਜੋ ਮੇਰੇ ਵੱਲੋਂ ਇਹਨਾਂ ਦੀ ਸਰਚ ਜਾਰੀ ਕੀਤੀ ਗਈ ਤੇ ਜਦੋਂ ਇਹਨੇ ਸਰਚ ਕੀਤੀ ਗਈ ਇਹਨਾਂ ਵਿੱਚੋਂ ਜਿਹੜਾ ਸ਼ਮਸ਼ੇਰ ਸਿੰਘ ਸੀ ਇਸ ਤੋਂ 252 ਗ੍ਰਾਮ ਹੈਰੋਨ ਅਤੇ ਗਗਨਦੀਪ ਸਿੰਘ ਤੋਂ 264 ਗ੍ਰਾਮ ਹੈਰੋਨ ਬਰਾਮਦ ਹੋਈ ਟੋਟਲ ਇਹਨਾਂ ਤੋਂ 520 ਗ੍ਰਾਮ ਜਿਹੜੀ ਐਰੌਨ ਰਿਕਵਰ ਕੀਤੀ ਗਈ ਹੈ ਤੇ ਇਸ ਵਿੱਚ ਦੱਸਣ ਯੋਗ ਇਹ ਕਿ ਜਿਹੜਾ ਗਗਨਦੀਪ ਹੈ ਇਸ ਤੇ ਪਹਿਲਾਂ ਵੀ ਇੱਕ ਐਨਡੀ ਦਾ ਮਕਦਮਾ ਦਰਜ ਹੈ ਤੇ ਦੋਨੋਂ ਇਹਦਾ ਜਿਹੜਾ ਜਿਲ੍ਹਾ ਤਰਨਤਾਰਨ ਨਾਲ ਸੰਬੰਧ ਸਨ ਤੇ ਇਹਦਾ ਸਾਡੇ ਇਹ ਇਹ ਜੋ ਸਪਲਾਈ ਕਰਨ ਆਏ ਸੀ ਜਿਨ੍ਹਾਂ ਨੂੰ ਅੱਜ ਮਾਝਾ ਕੋਰਟ ਵਿੱਚ ਅਸੀਂ ਪੇਸ਼ ਕਰਾਂਗੇ ਤੇ ਇਸ ਦੇ ਰਿਮਾਂਡ ਤੇ ਅਸੀਂ ਇਹਨਾਂ ਦਾ ਕੁਝ ਕੁਛ ਕਰਾਂਗੇ ਵੀ ਜੇ ਇਹ ਇਹ ਜਿਹੜੀ ਇੰਨੀ ਹੈਵੀ ਕੁਆਂਟੀਟੀ ਜਿਹੜੀ ਅੱਧਾ 520 ਗ੍ਰਾਮ ਹੈ ਰੋਣ ਕਿੱਥੋਂ ਲੈ ਕੇ ਆਏ ਸੀ ਤੇ ਇਸ ਏਰੀਆ ਦੇ ਵਿੱਚ ਸਾਡੇ ਫਰੀ ਕਟ ਜਿਲ੍ਹੇ ਵਿੱਚ ਅੱਗੇ ਕਿੰਨੂ ਕਿੰਨੂ ਸਪਲਾਈ ਕਰਨੀ ਸੀ ਸਰ ਲੱਗਦਾ ਕੋਰਟ ਏਰੀਆ 'ਚ ਹੀ ਆਇਆ ਕਿਤੇ ਹੋਰ ਆਸੀ-ਪਾਸੇ ਨਹੀਂ ਬਿਲਕੁਲ ਇਹ ਜਿਹੜੇ ਧੰਨੋ ਹੀ ਜਿਹੜਾ ਤਨਤਨ ਬਾਰਡਰ ਏਰੀਆ ਨਾਲ ਸੰਬੰਧ ਦਾ ਤੇ ਜਿਹੜਾ ਸਾਡਾ ਅ ਗਵਾਂਡੀ ਇਸ ਪਾਕਿਸਤਾਨ ਤੋਂ ਉੱਥੇ ਜਿਹੜਾ ਸਮਗਲਿੰਗ ਦਾ ਇੱਕ ਰੂਟ ਆਉਂ ਜਾਂਦਾ ਤੇ ਉਤੋਂ ਇਹਨਾਂ ਦਾ ਜਿਹੜਾ ਅਸੀਂ ਇਸ ਦੀ ਹੁਣ ਡੰਗਾਈ ਨਾਲ ਪੁੱਛਿਸ਼ ਕਰਾਂਗੇ ਜਿਹੜਾ ਇਹਨਾਂ ਪਿੱਛੇ ਜਿਹੜੀ ਜਿਹੜਾ ਮੇਨ ਆਪਾਂ ਜਿਹਨੂੰ ਬੀਗ ਫਿਸ਼ ਹੋਵਾਂਗੇ ਕਹਾਂਗੇ ਉਹਨੂੰ ਹੀ ਨੋਮੀਨੇਟ ਕਰਾਂਗੇ ਇਹਨਾਂ ਪੁੱਛਕਿਚ ਵਿੱਚ ਤੇ ਇਸ ਤੇ ਜਿਹੜੀ ਜਲਦੀ ਉਹਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ ਜਿਹੜਾ ਜਿੱਥੋਂ ਮੇਨ ਇਹ ਸਪਲਾਈ ਲੈ ਕੇ ਆਏ ਸੀ ਬਿਲਕੁਲ ਇਹ ਅਸੀਂ ਸਾਡਾ ਹੁਣ ਰਮਾਨਦਾਨ ਨਾਲ ਪੁੱਛ-ਪੁੱਛ ਕਰਾਂਗੇ ਵੀ ਇਸ ਤੋਂ ਪਹਿਲਾਂ ਵੀ ਇਹ ਕਿੰਨੀ ਕੁਰੀ ਇਤਿਆਹਾ ਚੁੱਕੇ ਨੇ ਜਾਂ ਕਿਹਨੂੰ ਕਿਨਸਪਲਾਈ ਕਰਦੇ ਸੀ ਜਾਂ ਫ੍ਰੀ ਕੋਡ ਨਾਲ ਜਾਂ ਸੰਬੰਧਿਤ ਹੋਰ ਕਿਤੇ ਅੱਗੇ ਜਾ ਰਹੇ ਸੀ ਜਾਂ ਇਹਨਾਂ ਨੇ ਉੱਥੇ ਕਿਸ ਦੀ ਵੇਟ ਕਰ ਰਹੇ ਸੀ ਵੀ ਜਿਹਨੂੰ ਇਹਨਾਂ ਨੇ ਇਹ ਸਪਲਾਈ ਦੇਣੀ ਸੀ ਏਕ ਸਾਡਾ ਇਨਵੈਸਟਿਸ਼ਨ ਪਾਰਟ ਰਹੇਗਾ ਤੇ ਉਸ ਦੇ ਵਿੱਚ ਜਿਹੜਾ ਵੀ ਅੱਗੇ ਇਸ ਨਾਲ ਸੰਬੰਧਿਤ ਕੋਈ ਥਾਰਾ ਜੁੜਿਆ ਹੋਣ ਉਹਨਾਂ ਨੂੰ ਅਸੀਂ ਇਸ ਮਾਮਲੇ ਵਿੱਚ ਨਾਮਿਨੇਟ ਕਰਕੇ ਉਹਨਾਂ ਦੀ ਗਿਫਤਰੀ ਕੀਤੀਆਂ ਜਾਣਗੀਆਂ ਠੀਕ ਕੀ ਕੀ ਮਤ ਹੈ ਮੀਡੀਅਮ ਪਲੱਸ ਦੇਖੋ ਅੰਤਰਰਾਸ਼ਟਰੀ ਕੀਮਤ ਅਸੀਂ 5 ਕਰੋੜ ਕਹਿ ਦਿੰਦੇ ਆ ਪਰ ਇਹ ਜਿਹੜਾ ਆਪ ਕੋ ਇਹ ਆਪਦੇ ਸਾਹਮਣੇ ਨਾਲ ਹੀ ਇਹ ਅਗੇ ਅਗੋਂ ਖਰੀਦਦੇ ਨੇ ਵੇਚਦੇ ਨੇ ਉਹ ਇੱਕ ਅਲੱਗ ਰੇਟ ਹੁੰਦੇ ਨੇ ਇਹਨਾਂ ਦੇ ਤੇ ਜਿਹਦੇ ਵਿੱਚ ਇਹਨਾਂ ਨੂੰ ਇਸ ਦੇ ਵਿੱਚ ਕਾਫੀ ਮੁਨਾਫਾ ਹੁੰਦਾ ਹੈ ਕਿਉਂਕਿ ਜਿਹੜੀ 500 ਗ੍ਰਾਮ 22 ਗ੍ਰਾਮ ਫੈਰੋਨ ਇੱਕ ਕਮਰਸ਼ੀਅਲ ਕੁਆਂਟੀਟੀ ਚ ਆਉਂਦੀ ਵੱਡੀ ਰਿਕਵਰੀ ਕਹਾਂਗੇ ਇਹਨਾਂ ਨੂੰ ਅਸੀਂ ਛੋਟੇ ਪੈਡਲ ਨਹੀਂ ਇਹ ਵੱਡੇ ਇੱਕ ਸਮਗਮਲ ਅਸੀਂ ਇਹਨਾਂ ਨੂੰ ਮੰਨਦੇ ਹਾਂ ਜਦੋਂ ਇਸ ਲੈਵਲ ਦੀ ਰਿਕਵਰੀ ਕੀਤੀ ਜਾਂਦੀ ਹੈ